ਬਹੁਤ ਮੀਂਹ ਪਿਆ ਆ, ਤੁਸੀਂ ਦੇਖੋ ਨਦੀ ਆ ਗਈ। ਦੇਖੋ ਕਿੰਨੀ ਨਦੀ ਆਈ ਹੋਈ ਹੈ, ਚਾਰੇ ਪਾਸੇ ਪਾਣੀ ਪਾਣੀ ਹੋਇਆ ਪਿਆ। ਬਹੁਤ ਮੀਂਹ ਪਿਆ, ਬੱਲਾ ਬੱਲਾ ਬੱਲਾ। ਤੁਸੀਂ ਦੇਖੋ ਕਿੰਨੀ ਸਪੀਡ ਨਾਲ ਪਾਣੀ ਚੱਲ ਰਿਹਾ ਹੈ। ਇਹ ਜਿਹੜਾ ਪਾਣੀ ਹੈ, ਇਹ ਪਾਣੀ ਜਾ ਕੇ ਦਰਿਆ 'ਚ ਰਲਦਾ। ਸਤਲੁਜ ਦਰਿਆ ਸਾਡੇ ਇੱਧਰ ਹੈ ਸਾਈਡ, ਉਹ ਸਾਈਡ ਪਰਲੇ ਪਾਸੇ ਸਤਲੁਜ ਦਰਿਆ। ਇਹ ਪਾਣੀ ਜਾ ਕੇ ਸਤਲੁਜ ਦਰਿਆ 'ਚ ਜਾ ਕੇ ਮਿਲ ਜਾਂਦਾ ਫਿਰ ਸਾਰੇ ਹੀ ਪਾਣੀ। ਫਿਰ ਇਹ ਕਹਿਣ ਦਾ ਭਾਵ ਇਹ ਹੈ, ਮੀਂਹ ਪਿਆ, ਸਾਡੇ ਨਹੀਂ ਪਿਆ ਹੈਗਾ, ਪਤਾ ਨਹੀਂ ਕਿੱਥੇ ਪਿਆ, ਉੱਥੇ ਦਾ ਪਾਣੀ ਇੱਥੇ ਆ ਗਿਆ। ਇਹ ਬਹੁਤ ਦੂਰ ਤੇ ਜਿਹੜੀ ਇਹ ਨਦੀ ਹੈ ਬੁੱਧਕੀ, ਹਾਂ ਬੁੱਧਕੀ ਨਦੀ ਤੇ ਸੀਸਵਾ, ਸੀਸਵਾ ਨਦੀ, ਬੁੱਧਕੀ ਨਦੀ ਦੂਜੀ ਹੈ, ਸੀਸਵਾ ਨਦੀ ਹੈ ਇਹ। ਤੇ ਇਹ ਜਾਂ ਚੰਡੀਗੜ੍ਹ ਵਾਲੀ ਸਾਈਡ, ਚੰਡੀਗੜ੍ਹ ਸਾਈਡ ਜਿਹੜੇ ਉੱਪਰ ਨੂੰ ਪਹਾੜ ਆ ਬੱਦੀ ਵਾਲੇ, ਜਾਂ ਫਿਰ ਉੱਧਰ ਹੋਰ ਬੱਦੀ ਦੇ ਉੱਪਰ ਨੂੰ ਜਿਹੜੇ ਪਹਾੜ ਪੈਂਦੇ ਆ, ਚੰਡੀਗੜ੍ਹ ਦਾ ਏਰੀਆ ਹੋਇਆ, ਇੱਧਰ ਨੂੰ ਆਹ ਕੁਰਾਲੀ ਦਾ ਏਰੀਆ ਹੋਇਆ, ਉਹਦਾ ਸਾਰਾ ਪਾਣੀ ਇਕੱਠਾ ਹੋ ਕੇ ਫਿਰ ਇਹ ਨਦੀ 'ਚ ਨੂੰ ਆਉਂਦਾ। ਇਹ ਸਾਡੇ ਮੀਂਹ ਨਹੀਂ ਪਿਆ ਹੈਗਾ ਬਿਲਕੁਲ ਵੀ, ਮੀਂਹ ਉੱਧਰ ਹੀ ਪਿਆ ਬਾਈ। ਸਾਡੇ ਤਾਂ ਪੂਰੀ ਆ ਦੇਖੋ ਪੂਰੀ ਗਰਮੀ ਆਈ ਪਈ ਸਰੀਰ ਨੂੰ। ਮੌਸਮ ਦੇਖੋ ਉੱਪਰ ਆ ਦੋ ਤਿੰਨ ਦਿਨ ਤੋਂ ਨਾ ਇੰਨੀ ਧੁੱਪਾਂ ਪਈ ਆ, ਰੰਗ ਵੀ ਸਾਵਲੇ ਸਾਵਲੇ ਜਿਹੇ ਹੋ ਗਏ ਕਣਕ ਬੰਨੇ ਜੇ, ਜਿੱਦਾਂ ਹੁਣ ਹੁਮਸ ਹੀ ਹੋ ਗਈ ਵੀ ਰੰਗ ਸਾਫ਼ ਜਿਹੇ ਹੋ ਗਏ ਤਾਂ ਨਾ ਦੁਬਾਰੇ ਉੱਦਾਂ ਹੋ ਗਏ, ਫਿਰ ਦੁਬਾਰੇ ਆਪਣਾ ਕਣਕ ਬੰਨੇ ਜਿਹੇ ਹੋ ਗਏ। ਹੁਣ ਤੁਹਾਨੂੰ ਮੈਂ ਦੱਸਦਾ ਵੀ ਇਹ ਨਦੀ ਕਿੱਥੇ ਤੱਕ ਆ ਜਾਂਦੀ ਹੈ। ਉਹ ਉਹਦੇ ਕਿੱਥੇ ਤੱਕ ਖੜੇ ਆ ਨਾ, ਆਹ ਦੋ ਰੇਹੜੀ 'ਚ ਉਤਰੀ ਆਹ ਆ ਰੇਹੜੀ 'ਚ ਨਹੀਂ ਉਤਰੀ, ਇੰਨੀ ਇੱਥੇ ਭਰ ਕੇ ਚੱਲਦੀ ਉੱਥੋਂ ਤੋਂ ਲੈ ਕੇ ਤੇ ਇੱਧਰ ਇਹ ਉਹ ਸਾਈਡ ਤੱਕ ਨੂੰ ਪੂਰੀ ਭਰ ਕੇ ਚੱਲਦੀ ਆ। ਫਿਰ ਜਦ ਪੂਰਾ ਭਰ ਕੇ ਮੀਂਹ ਪੈਂਦਾ, ਕਈਆਂ ਨੇ ਤਾਂ ਇਦਾਂ ਦੇ ਕਮੈਂਟ ਕਰੇ ਵੀ ਕਹਿੰਦੇ ਤੇਰੀਆਂ ਬਾਈ ਮੀਂਹ ਵਾਲੀ ਵੀਡੀਓ ਬਹੁਤ ਜ਼ਿਆਦਾ ਚੱਲਦੀਆਂ। ਫਿਰ ਉਹ ਉਹ ਚੱਲਣ ਦਾ ਇਹ ਕਾਰਨ ਨਹੀਂ ਹੈਗਾ ਵੀ ਅੱਧੇ ਨਾ ਰੱਬ ਅੱਗੇ ਹੇਠ ਅਰਦਾਸਾਂ ਕਰੀ ਵੀ ਮੀਂਹ ਨਾ ਪਵੇ ਬਾਈ। ਜਦ ਤੱਕ ਵੀ ਇੱਧਰ ਭਰ ਕੇ ਮੀਂਹ ਨਾ ਪੈਂਦਾ ਹੈਗਾ, ਜਦ ਤੱਕ ਸਵਾਦ ਨਹੀਂ ਆਉਂਦਾ, ਜਦ ਤੱਕ ਨਦੀ ਇਹ ਅੱਧੀ ਅੱਧੀ ਅੱਧ ਤੋਂ ਜ਼ਿਆਦਾ ਚੱਲਦੀ ਨਹੀਂ ਹੈਗੀ। ਉਹ ਕਿਉਂ? ਕਿਉਂਕਿ ਨਾ ਇੱਥੇ ਜਿਹੜੀ ਜੀਰੀ ਲੱਗੀ, ਜਦ ਤੱਕ ਵੱਟਾਂ ਨੂੰ ਪਾਣੀ ਨਹੀਂ ਟੱਪਦਾ ਹੈਗਾ, ਜਦ ਤੱਕ ਸਬਰ ਨਹੀਂ ਆਉਂਦਾ। ਹਾਲੇ ਵੀ ਮੋਟਰਾਂ ਬਹੁਤ ਚੱਲਦੀਆਂ ਸਾਡੇ ਕਣੀ, ਵੀ ਪੈਂਦੇ ਨਹੀਂ ਹੈਗਾ ਮੀਂਹ। ਆ ਸਾਉਣ ਵੀ ਅੱਧ ਲੰਘ ਚੱਲਿਆ, ਅੱਧ ਹੋ ਗਿਆ ਸਾਉਣ ਦਾ, ਤੀਹ ਹੋ ਗਈ ਅੱਜ ਤਰੀਕ। ਤੇ ਇਹ ਆਪਣੀ ਲਾਈਵ ਵੀਡੀਓ, ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਤੇ ਤੁਸੀਂ ਕਿੱਥੋਂ ਕਿੱਥੋਂ ਵੀਡੀਓ ਦੇਖਦੇ ਆ, ਜੇ ਤੁਹਾਡੇ ਇਲਾਕੇ 'ਚ ਮੀਂਹ ਪਿਆ ਜਰੂਰ ਕਮੈਂਟ ਕਰਕੇ ਦੱਸਿਓ। ਤੇ ਮੈਂ ਪਹੁੰਚਿਆ ਆਪਣੇ ਗਰਾਊਂਡ ਦੇ ਵਿੱਚ ਤੇ ਬੁਲਾਉਂਦਾ ਸਾਰੇ ਬੰਦਿਆਂ ਨੂੰ, ਬੱਚੇ ਆ ਜਾਂਦੇ ਸ਼ਾਮ ਟਾਈਮ ਬੱਲੇ ਬੱਲੇ। ਜਦ ਫਿਰ ਇੱਥੇ ਆ ਜਾਂਦਾ ਗਰਾਊਂਡ ਦੇ ਵਿੱਚ ਵੀ ਪਾਣਾ ਭਰ ਜਾਂਦਾ ਇੱਥੇ ਸਾਰਾ। ਆਹ ਹੁਣ ਤੁਹਾਨੂੰ ਦਿਖਾਵਾਂ ਮੈਂ, ਪਾਣੀ ਦੀ ਲਹਿਰ ਚੜ੍ਹ ਜਾਂਦੀ ਨੇ ਫਿਰ ਇਹ ਇਹ ਗਰਾਊਂਡ ਦੇ ਵਿੱਚ ਇਹ ਭਰ ਕੇ। ਹੁਣ ਮੈਂ ਤੁਹਾਨੂੰ ਇੱਥੇ ਖੜ੍ਹ ਕੇ ਦਿਖਾਉਂਦਾ। ਚਲੋ ਪਿਛਲੀ ਵਾਰੀ ਨਾ ਇੱਥੇ ਤੇ ਪਾਣੀ ਦੇ ਐਂ ਡਾਕ ਲੱਗ ਗਈ ਤੇ ਉਹ ਉੱਥੇ ਉਹ ਲੱਗਿਆ ਨਾ ਜਿਹੜਾ ਸਾਹਮਣੇ ਦਿਖਾਉਂਦਾ ਤੁਹਾਨੂੰ ਮੈਂ, ਇਹ ਆਹ ਇੱਥੇ ਪਾਣੀ ਵੱਜਦਾ, ਉੱਥੇ ਤੇ ਪਾਣੀ ਦਾ ਭਾਅ ਇੱਧਰ ਹੁੰਦਾ ਸੀ। ਇੱਥੇ ਨਾ ਸਾਡੇ ਗਰਾਊਂਡ ਦਾ ਅੱਧ ਤੱਕ ਪਹੁੰਚ ਗਿਆ ਤੇ ਇੱਥੇ ਜੇ ਪਾਣੀ ਦੀ ਸਪੀਡ ਨਾਲ ਲੱਗਣਾ ਵੀ ਗਰਾਊਂਡ ਨੂੰ ਲੱਗ ਗਿਆ ਤਾਂ ਫਿਰ ਜਿੰਨੇ ਵੀ ਇੱਥੇ ਲਾਗ ਵਾਲੇ ਪਿੰਡਾਂ ਵਾਲੇ ਨੇ ਫਿਰ ਮਤਾ ਪਾ ਕੇ ਦਿੱਤਾ ਇੱਥੇ। ਆ ਮੈਂ ਕਿੱਧਰ ਹੈ?
ਆਉਂਦਾ ਆਉਂਦਾ ਮੈਨੂੰ ਮੈਂ ਤਾਂ ਸਾਰੀ ਟੀਮ ਵੰਡੀ ਗਈ। ਫਿਰ ਇੱਥੇ ਤੇ ਨਾ ਆਏਂ ਮਿੱਟੀ ਪੈ ਕੇ ਅਡਾਕ ਲੱਗਦੀ ਇੱਥੇ ਨੂੰ, ਗਰਾਊਂਡ ਸਾਡਾ ਅੱਧਾ ਹਟ ਜਾਣਾ ਤੇ ਫਿਰ ਐਂ ਵਿੱਚ ਨੂੰ ਜਾਣ ਲੱਗ ਗਈ। ਫਿਰ ਆਹ ਇੱਥੇ ਪਾਸ ਹੋ ਗਿਆ ਤਾਂ ਫਿਰ ਇਹ ਹੁਣ ਤਾਂ ਮੈਂ ਕਹਿੰਦਾ ਪੰਜਾਹ ਕੁ ਮੀਟਰ ਦੇ ਹੋਣਾ। ਜੇ ਹੋਰ ਅਸੀਂ ਤਾਂ ਇਹ ਕਹਿੰਦੇ ਵੀ ਥੋੜ੍ਹਾ ਹੋਰ ਅੱਗੇ ਤੱਕ ਨੂੰ ਕਰਦੇ, ਜਿੱਥੇ ਉਹ ਮੁੰਡਾ ਉਹ ਆਇਆ ਨਾ, ਆਹ ਮੁੰਡਾ ਆਇਆ ਜਿੱਥੇ ਆ, ਵੀ ਇੱਥੇ ਤੱਕ ਕਰਦੇ ਨੇ ਵੀ ਗਰਾਊਂਡ ਬਚ ਜਾਣਾ ਸਾਡਾ। ਫਿਰ ਇਹ ਇੱਕ ਪਤਾ ਕੀ ਹੈ, ਹੁਣ ਤੁਹਾਨੂੰ ਮੈਂ ਜਿਹੜੀ ਮੇਨ ਗੱਲ ਇਹ ਦੱਸ ਦਿੰਦਾ ਮੈਂ, ਗੌਰਮੈਂਟਾਂ ਨੂੰ ਵੀ ਪਤਾ, ਸਾਨੂੰ ਵੀ ਪਤਾ, ਸਾਰਿਆਂ ਨੂੰ ਪਤਾ। ਉਹਨਾਂ ਨੂੰ ਪਤਾ ਵੀ ਥੋੜ੍ਹਾ ਜਿਹਾ ਟਾਈਮ ਟੱਪ ਟੁੱਪ ਜਿਹੀ ਕਰਨੀ ਹੈ, ਬਰਸਾਤਾਂ ਲੰਘ ਗਿਆ ਫੇਰ ਚੁੱਪ, ਫਿਰ ਅਗਲੇ ਸਾਲ ਰੌਲਾ ਪਾਉਣਗੇ, ਫੇਰ ਥੋੜ੍ਹੇ ਟਾਈਮ ਟੱਪ ਟੁੱਪ ਜਿਹੀ ਕਰੂੰਗੇ, ਫੇਰ ਬੰਦ। ਗੌਰਮੈਂਟ ਦੇਖਦੇ ਵੀ ਥੋੜ੍ਹਾ ਜਿਹਾ ਨੁਕਸਾਨ ਹੋਵੇ ਨਾ ਬੰਦਿਆਂ ਦਾ, ਫਿਰ ਆਪਾਂ ਥੋੜ੍ਹੇ ਨੂੰ ਰਾਹਤ ਫੰਡ ਦੇਵਾਂਗੇ, ਕਿਸਾਨਾਂ ਨੂੰ ਪੈਸੇ ਦੇਵਾਂਗੇ, ਬੱਲੇ ਬੱਲੇ ਕਰਾਵਾਂਗੇ। ਸਾਡੇ ਟੈਕਸ ਦਾ ਪੈਸਾ ਸਾਨੂੰ ਦੇ ਕੇ ਪਤਾ ਨਹੀਂ ਕਿਆ ਸਮਝੀ ਬੈਠੇ। ਸਾਡੇ ਲੋਕ ਹੀ ਬਣਾ ਦਿੰਦੇ, ਸਾਡੇ ਲੋਕਾਂ ਤੋਂ ਫਿਰ ਇਹ ਡਰੀ ਜਾਂਦੇ ਆ। ਬੰਦਾ ਤਾਂ ਉਹ ਬਣਾਓ ਯਾਰ ਜਿਹੜਾ ਜਿਹੜੇ ਬੰਦੇ ਨੂੰ ਡਰ ਨਾਲ ਆਰਾਮ ਨਾਲ ਸੜਕ ਪਰ ਤੁਰਿਆ ਜਾਵੇ, ਆ ਜਾਂਦਾ ਸਾਡਾ ਪ੍ਰਧਾਨ ਮੰਤਰੀ, ਆ ਜਾਂਦਾ ਸਾਡਾ ਮੁੱਖ ਮੰਤਰੀ। ਇੰਨੀ ਸਿਕਿਉਰਿਟੀ, ਉਹੀ ਸਾਡਾ ਪੈਸਾ। ਮੈਂ ਤਾਂ ਕਹਿੰਦਾ ਦਸ ਤੋਂ ਪੰਦਰਾਂ ਵੀਹ ਪਰਸੈਂਟ ਮੰਨ ਕੇ ਚੱਲ, ਜਿੰਨੇ ਪੂਰੇ ਦੇਸ਼ ਦੇ ਆ ਤੀਹ ਪਰਸੈਂਟ ਮੰਨ ਕੇ ਚੱਲੋ, ਤੀਹ ਪਰਸੈਂਟ ਇਹਨਾਂ ਮੰਤਰੀਆਂ ਪਰ ਪੈਸਾ ਖਰਚ ਹੁੰਦਾ, ਖਰਚ ਹੁੰਦਾ ਹੋਣਾ ਪੱਕਾ। ਉਹ ਪੈਸਾ ਕਿਤੇ ਭਲਾਈ ਦੇ ਕੰਮਾਂ 'ਚ ਲੱਗੇ। ਮੈਂ ਚੱਕਾਂ ਬੋਲ ਤਾਂ ਨਹੀਂ ਖੇਲਣਾ ਅੱਜ ਕਾਕੇ। ਹਾਂ, ਆ ਦਿਨੇ ਪਤਾ ਨਹੀਂ ਕਿਹੋ ਜਿਹੇ ਹੋਏ ਪਏ ਆ, ਕੋਈ ਰੂਹ ਕੰਮ ਕਰਨ ਨੂੰ ਜੀ ਨਹੀਂ ਕਰਦੀ ਹੈਗੀ। ਉਹ ਮੈਂ ਕਿੱਧਰ ਆ ਬਾਈ? ਹੈਂ, ਬੈਟਿੰਗ ਹੈ? ਚਲੋ ਆਊਟ ਹੋ ਫਿਰ ਕੋਈ ਬੰਦਾ। ਹੁਣ ਨੀਂਦ ਪਾਤੀ ਆ ਲੈ, ਪਹਿਲੀ ਬਾਲ ਨੀਂਦ ਤਾਂ ਜਦ ਤੋਂ ਸ਼ੁਰੂ ਹੋ ਜਾਂਦੀ ਸਾਡੀ। ਮਾਟੀ ਆਟੋ ਲਿਆ, ਮਾਟੀ ਆਟੋ ਲਿਆ ਤੂੰ।
ਉਹ ਵੀ ਨੀਂਦ ਸਟਾਰਟ ਆ। ਦੋ ਤਾਂ ਬਾਲਾਂ ਹੋਈਆਂ ਹਜੇ।
ਹਾਂ, ਮੀਂਹ ਬੋਲ।
ਮੀਂਹ ਨਹੀਂ ਆਉਣਾ ਹੈਗਾ ਅੱਜ ਤਾਂ।
ਹਾਂ ਲੈ, ਸਾਡਾ ਮੈਚ ਸ਼ੁਰੂ ਹੋ ਗਿਆ ਇੱਥੇ। ਆ ਤੇਰੇ ਸਦਕੇ ਅੱਜ ਮੈਚ ਵੀ ਆਪਣਾ ਨਾ ਇੰਡੀਆ ਵਾਲਿਆਂ ਦਾ
ਆਪਣਾ ਹਾਕੀ ਦਾ
ਨਾ, ਉਹਦਾ ਆ ਕ੍ਰਿਕਟ ਦਾ ਤੀਹ ਤਰੀਕ ਨਹੀਂ ਅੱਜ,
ਹਾਕੀ ਦਾ ਤਾਂ ਚੱਲ ਰਿਹਾ ਜੀ।
ਬਾਕੀ ਤਾਂ ਕੁੜੀਆਂ ਨਾਲ ਚੱਲ ਰਿਹਾ। ਹਾਂ, ਬੰਤ ਬਾਬਾ ਕਿੱਧਰ ਲੰਘ ਗਿਆ? ਉੱਧਰ ਲੰਘ। ਲੈ ਵੀ ਅਗਲੀ ਬਾਲ ਹੋ ਚੱਲੀ। ਲੈ ਵੀ ਠਕਾ ਦਿਆ, ਠਕਾ ਦਿਆ। ਚੱਲ ਕਿਸੇ ਦਾ ਫੋਨ ਆ ਰਿਹਾ।
ਚੰਗ ਪਾ ਬਾਲ ਹੁਣ।
ਉਹਦੇ ਚ ਬੰਤ ਬਾਬਾ ਜਿੱਧਰ ਐਕਸਰਸਾਈਜ਼ ਕਰਦੇ ਹੋਏ ਗਰਾਊਂਡ ਦੇ ਵਿੱਚ, ਫਿਟਨੈਸ ਦਾ ਪੂਰਾ ਪੂਰਾ ਆਪਣਾ ਖਿਆਲ ਰੱਖਿਆ ਜਾ ਰਿਹਾ। ਜੋ ਗਰਮੀ ਕਿੰਨੀ ਆਈ ਹੋਈ ਹੈ।
ਭੁੱਲਣੇ ਤੇਰੇ ਯਾਦ ਹੀ ਜਾਂ ਦੋ ਪੈਗ ਨੇ।
ਉਹਦੇ ਬਾਰੇ ਸ਼ਾਮ ਨੂੰ ਫੜਿਆ ਨਹੀਂ।
ਮੇਰੀ ਬੈਟਿੰਗ ਕਿਤੇ ਵੀ ਆ ਸਕਦੀ ਹੈ। ਸਾਡੇ ਗਰਾਊਂਡ ਦਾ ਨਾ ਸਭ ਤੋਂ ਸੋਹਣਾ ਮੁੰਡਾ ਹੈ।
ਉਹ ਆ ਯਾਰ ਸਿੱਧੇ ਬਾਈ।
ਹੂੰ ਲੈ ਯਾਰ, ਤੇਰੀ ਤਾਰੀਫ ਵੀ ਨਹੀਂ ਕਰ ਸਕਦਾ ਹੈਗਾ।
ਸਿੱਧੂ ਮਾਰ ਲੈ ਛੱਕਾ ਛੁੱਕਾ
ਹੋ ਲੈ ਇੱਧਰ ਮੂੰਹ ਕਰਕੇ ਖਾਸ ਮਾੜਾ ਜਾ। ਹੋ ਦੇਖੋ ਤੇ ਜੀ ਕਿੰਨਾ ਸਾਊ, ਚਿਹਰੇ ਤੇ ਰੂਹਾਨੀਅਤ, ਮਾਸੂਮ ਹੈ।
ਜੱਜੂ ਮਾਰ ਲਾ, ਕਾਹਨੂੰ ਗਰੀਬੀ ਦਿਖਾਈ ਥੋੜੀ ਬੈਟਿੰਗ 'ਚ। ਮਾਰ। ਹਾਂ, ਵੈਰੀ ਗੁੱਡ। ਉਹ ਉਹਦਾ ਨਹੀਂ ਹੋਣਾ, ਚੱਲ ਲੈ ਇੱਕ ਫੁੱਦੂ ਸਾਲੇ,
ਚੱਲ ਦੋ ਦੋ ਰਨ ਤਾਂ ਲੈ ਲੈਂਦੇ।
ਉਹਦੇ ਹੋਣਾ ਹੀ ਨਹੀਂ ਹੈਗਾ।
ਹੂੰ ਮੈਂ ਘਰ ਤੇ ਪਾਣੀ ਪੀ ਗਿਆ ਤਾਂ ਹੁਣ ਫੇਰ ਪਾਣੀ ਦੀ ਥਿਆ ਲੱਗੀ ਹੋਈ ਹੈ। ਓ ਹੋ ਹੋ ਹੋ, ਬਹੁਤ ਗਰਮੀ ਹੋਈ ਹੋਈ ਹੈ। ਆਹ ਦੇਖੋ ਜਿਹੜੀ ਹੁਣ ਇੱਥੇ ਆ ਗਰਾਊਂਡ ਦੇ ਵਿੱਚ ਨਾ ਜਿਹੜੀ ਆਹ ਪਰਤ ਆ ਆ ਚੁੱਕਣੀ ਮਿੱਟੀ ਦੀ ਇਹ ਆ ਜਿਹੜੀ ਪਾਣੀ ਦੇ ਪਾਣੀ ਫਿਰ ਪੂਰਾ ਭਰ ਜਾਂਦਾ ਗਰਾਊਂਡ ਦੇ ਪਰ ਇਹ ਚਾਰੇ ਪਾਸੇ ਫਿਰ
ਕਿੰਗ ਸੁਰਖਪੁਰੀ ਆ ਗਿਆ।
ਪਾਣੀ ਪਾਣੀ ਇੱਕ ਵਾਰ ਹੁਣ ਪੈਣਾ ਚਾਹੀਦਾ ਵੇ ਪੂਰਾ ਭਰ ਕੇ ਚਾਰੇ ਪਾਸੇ। ਜਿਹੜੇ ਹੁਣ ਉਹ ਦਰਖਤ ਲੱਗੇ ਬੂਟਿਆਂ ਨੂੰ, ਉਹਨਾਂ ਨੂੰ ਪਾਣੀ ਚਾਰੇ ਪਾਸੇ, ਮਾਣੀ ਛਾਣੀ ਪਾਣੀ।
ਇਹ ਪਹਿਲਾਂ ਕਬੱਡੀ ਉਹ ਖੇਡੇ ਕਰਦਾ, ਉਹੀ ਆ ਇਹ, ਉਹੀ ਆ ਇਹ। ਉਹਦਾ ਸੱਟ ਚੂੜਾ ਟੁੱਟਣੇ ਕਰਕੇ ਬਾਅਦ ਚ ਹੋ ਗਿਆ ਮੋਟਾ ਹੋ ਗਿਆ, ਬੈੱਡ ਪਰ ਪਿਆ ਪਿਆ।
ਆ ਗੁਰੂ ਮੇਰੇ ਵੱਲ ਹੈ।
ਹਾਂ ਬਈ।
ਹਾਂ ਉਹ ਤੇਰੀ ਬਾਤ ਸ਼ਾਟ ਹੈ ਯਾਰ, ਹੋ ਜਾਣਾ ਤਾਂ ਕੈਚ ਉਹਦਾ।
ਇਹਦਾ ਬਹੁਤ ਤਗੜੀ ਦੇ ਸਟਾਪਰ ਦਾ
ਹਾਂ
ਗਿੱਲ ਦਾ, ਇਹਨੇ ਮਾਣੂ ਕੇ ਵਾਲਾ ਗਿੱਲ ਦਾ ਇਹਨੇ ਜੀਵਨ ਬਹੁਤ ਵੇਲੀ ਫੜਿਆ।
ਇਹ ਸੀ ਸਾਡਾ ਲਾਈਵ ਬਾਈ, ਤੁਸੀਂ ਦੁਆ ਕਰੋ ਮੀਂਹ ਪੈ ਜਾਵੇ, ਜ਼ਿਆਦਾ ਵੀ ਨਾ ਪਵੇ, ਇੱਕ ਵਾਰ ਪੂਰਾ ਸਾਡੇ ਬੱਟਾਂ ਨੂੰ ਪਾਣੀ ਟੱਪ ਲਵੇ। ਜਦ ਤੱਕ ਬੱਟਾਂ ਨੂੰ ਪਾਣੀ ਟੱਪਦੇ ਕਿ ਚੋਈ ਨਹੀਂ ਆਉਂਦੀ, ਜਦ ਤੱਕ ਸਬਰ ਨਹੀਂ ਆਉਣਾ ਸਾਡੇ ਵੱਲ। ਨਹੀਂ ਤਾਂ ਫਿਰ ਇਹ ਸਮਝ ਲਓ ਸੋਕਾ, ਸਾਡੇ ਕੋਲ ਮੀਂਹ ਨਹੀਂ ਪਿਆ, ਸੋਕਾ ਪੈ ਗਿਆ ਇਹ। ਹਾਲੇ ਵੀ ਆਸ ਹੈਗੀ ਪੂਰੀ ਐ ਨਾ ਵੀ ਮੀਂਹ ਪਊਗਾ, ਪਰ ਕੁਛ ਨਹੀਂ ਕਿਹਾ ਜਾ ਸਕਦਾ ਹੈ। ਕੈਚ ਤਾਂ ਓਏ।
ਕਿਤਨਾ ਘੋੜੇ ਵਗੈਰਾ ਭੱਜਦਾ ਇੱਕ ਕੋਈ।